सा श्रि वागुरु साह जी रामदास सरोवर नाते सब युतरे पाप कमाते रामदास सरोवर नाते साब उतरे ਪਾਪ ਕਮਾਤੇ ਨਿਰਮਲ ਹੋਏ ਕਰਿ ਸ਼ਨਾਨਾ ਗੁਰ ਪੂਰੇ ਕਿਨੇ ਦਾਣਾ ਸਭ ਗੋਸਲ ਖੇਮ ਪ੍ਰਭ ਧਾਰੇ ਸਈ ਸਲਾਮਤ ਸਬਤੋ ਕੋ ਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਪਾਰ ਬ੍ਰਹਮ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮਦਾਸ ਸਰੋਵਰ 나ਤੇ ਸਭ ਉਤਰੇ পাপ ਕਮਾਤੇ ਰਾਮਦਾਸ ਸਰੋਵਰ 나ਤੇ सब उतरे पाप कमाते निर्मल हो कर गुर पूरे किने साब सब खेम प्रभ तारे साई ਸਲਾਮਤ ਸਭ ਥੋਕ ਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਪਾਰ ਬ੍ਰਹਮ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਰਬ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ RAM ਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ RAM ਦਾਸ ਸਰੋਵਰ ਨਾਤੇ ਸਾਬ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰਿ ਸ਼ਨਾਨਾ ਗੁਰ ਪੂਰੇ ਕਿਨੇ ਦਾਣਾ ਸਾਬ ਗੋਸਲ ਖੇਮ ਪ੍ਰਭ ਧਾਰੇ ਸਈ ਸਲਾਮਤ ਬੋ ਤੋਂ ਕੁ ਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਪਾਰ ਬ੍ਰਹਮ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ रामदास सरोवर नाते सब उतरे पाप कमाते निर्मल होए कार्य स्नाना गुरु ਆਬ ਗੋਸਲ ਖੇਮ ਪ੍ਰਭ ਤਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਧ ਸੰਗ ਮਲ ਲਾਠੀ ਪਾਰ ਰਾਮ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ सब युतरे पाप कमाते रामदास सरोवर नाते साब युतरे पाप कमाते निर्मल होए कार्य शना ग ਸੋ ਖੇਮ ਪ੍ਰਭ ਤਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਪਾਰ ਰਾਮ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ ਸਾਭ ਉਤਰੇ ਪਾਪ ਕਮਾਤੇ RAM DAS ਸਰਵਰ ਨਾਤੇ ਸਾਭ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰਿ ਅਸ਼ਨਾਨਾ ਗੁਰੂ ਨਾ ਸਭ ਗੋਸਲ ਖੇਮ ਪ੍ਰਭ ਤਾਰੇ ਸਈ ਸਲਾਮਤ ਸਭ ਥੋਕ ਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਰਾਮ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ साबयुतरे पाप कमाते रामदास नाते साब युतरे पाप कमाते निर्मल होए कार्य स्नाना गुर ਅਬ ਗੋਸਲ ਖੇਮ ਪ੍ਰਭ ਤਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਪਾਰ ਬ੍ਰਾਮ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ ਸਾਬ ਉਤਰੇ ਪਾਪ ਕਮਾਤੇ ਰਾਮ ਦਾਸ ਸਰਵਰ ਨਾਤੇ ਸਾਬ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰਿ ਸ਼ਨਾਨਾ ਅਬ ਤਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਧ ਸੰਗ ਮਲ ਲਾਠੀ ਪਾਰ ਬ੍ਰਹਮ ਭਾਇਓ ਸਾਥੀ ਨਿਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ रामदास सरोवर नाते सब उतरें पाप कमाते निर्मल होए कर स्नाना गुर पूरे किने दाना सब कुशल ਕਿਐਮ ਪ੍ਰਭ ਤਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਧ ਸੰਗ ਮਲ ਲਾਠੀ ਪਾਰ ਬ੍ਰਹਮ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਾਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ ਸਾਭ ਉਤਰੇ ਪਾਪ ਕਮਾਤੇ RAM DAS ਸਰਵਰਨਾਤੇ ਸਾਭ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰਿ ਇਸ਼ਨਾਨਾ ਗੁਰੂ ਆਬ ਗੋਸਲ ਖੇਮ ਪ੍ਰਭ ਤਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਧ ਸੰਗ ਮਲ ਲਾਠੀ ਪਾਰ राम पायो साथ थी नानक नाम ते आया आध पुरख प्रभु पाया सात नाम श्री वाहेगुरु साहिब जी राम दास सरोवर नाते साब सापयुतरे पाप कमातेते रामदास सरोवर साब सापुतरे पाप कमाते राम दास सरुवर नाते, साब ਬਦੇਵ ਚਾਰੇ ਰਹਾਉ ਸਾਦ ਸੰਗ ਮਲ ਲਾਠੀ ਪਾਰ ਬ੍ਰਹਮ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ श्री वाहे गुरु साह जी रामदास सरोवर नाते सबयुतरे पाप कमाते रामदास सरोवर नाते साब उतरे ਪਾਪ ਕਮਾਤੇ ਨਿਰਮਲ ਹੋਏ ਕਰ ਇਸ਼ਨਾਨਾ ਗੁਰ ਪੂਰੇ ਕੀਨੇ ਦਾਨਾ ਸਭ ਗੁਸਲ ਖੇਮ ਪ੍ਰਭ ਤਾਰੇ ਸਈ ਸਲਾਮਤ ਆਬ ਤੋਕ ਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਪਾਰ ਬ੍ਰਹਮ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ रामदास सरोवर नाते सब उतरें पाप कमाते निर्मल होए करishnaना गुरु ਸਬ ਗੋਸਲ ਖੇਮ ਪ੍ਰਭ ਧਾਰੇ ਸਈ ਸਲਾਮਤ ਸਬ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਪਾਰ ਬ੍ਰਹਮ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ सापुतरे पाप कमाते रामदास नाते, सब उतरे पाप कमाते निर्मल होय कार्यना ਬੋ ਤਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਧ ਸੰਗ ਮਲ ਲਾਠੀ ਪਾਰ ਬ੍ਰਹਮ ਭਾਇਓ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ रामदास सरोवर नाते सब उतरे पाप कमाते निर्मल निर्मलो कर गुर पूरे किने दाना सब ਕੋਸਲ ਖੇਮ ਪ੍ਰਭ ਤਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਪਾਰ ਰਾਮ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ ਕਮਾਤੇ RAM DAS SAROVAR NAATE SAB YUTRE PAAP KAMATE NIRMAL HOE KAR ISHANANA GORE ਸੋਲ ਖੇਮ ਪ੍ਰਭ ਧਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਧ ਸੰਗ ਮਲ ਲਾਠੀ ਪਾਰ ਬ੍ਰਹਮ ਨਾਣਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮਦਾਸ ਸਰੋਵਰ ਨਾਤੇ ਸਾਬ ਉਤਰੇ ਪਾਪ ਕਮਾਤੇ RAM DAS ਸਰਵਰ ਨਾਤੇ ਸਾਬ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰਿ ਇਸ਼ਨਾਨਾ ਅਬ ਤਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਰਾਮ ਦਾਸ ਸਰਵਰ ਨਾਤੇ ਸਭ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰਿ ਸ਼ਨਾਨਾ ਗੁਰ ਅਬ ਕੋਸਲ ਖੇਮ ਪ੍ਰਭ ਤਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਪਾਰ ਰਾਮ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ ਸਰਵਰ ਨਾਤੇ ਸਭ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰਿ ਛਨਾਨਾ ਗੁਰ ਪੂਰੇ ਕਿਨੇ ਦਾਣਾ ਸਭ ਗੋਸਲ ਖੇਮ ਪ੍ਰਭ ਤਾਰੇ ਬੋ ਤੋਂ ਕੁ ਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਸਨਾਮ ਸ੍ਰੀ ਵਾਹਿਗੁਰੂ ਸਹਬ ਜੀ ਰਾਮ ਦਾਸ ਸਰੋਵਰ ਨਾਤੇ ਸਾਬ ਯੁਤਰੇ ਪਾਪ ਕਮਾਤੇ ਰਾਮ ਦਾਸ ਸਰੋਵਰ ਨਾਤੇ ਸਾਬ ਯੁਤਰੇ